ਕੀ ਕਹਿਣਾ ਚਾਹੋਗੇ ਪਹਿਲਾਂ ਤਾਂ, ਕਿਸ ਤਰ੍ਹਾਂ ਦਾ ਰਿਸਪੌਂਸ?
ਨਹੀਂ ਦੇਖੋ, ਮੈਨੂੰ ਤਾਂ ਜੋ ਮਹਿਸੂਸ ਹੋ ਰਿਹਾ ਕਿ ਲੋਕੀ ਸ੍ਰੀ ਅੰਮ੍ਰਿਤਸਰ ਸਾਹਿਬ ਗੁਰੂ ਰਾਮਦਾਸ ਮਹਾਰਾਜ ਦੀ ਸੇਵਾ, ਜਿਹੜੇ ਇੱਥੇ ਰਹਿ ਕੇ ਜਿਹੜੇ ਸੇਵਾ ਕਰਦੇ ਰਹੇ ਆ, ਇਹ ਇਲੈਕਸ਼ਨ ਅੰਦਰਲਿਆਂ ਦੀ ਬਾਹਰਲਿਆਂ ਵਾਲਿਆਂ ਨਾਲ।
ਜੀ।
ਜੋਸ਼ੀ ਸਾਹਿਬ ਇੱਕ ਲੋਕਲ ਕੈਂਡੀਡੇਟ ਹੈ, ਭਾਵੇਂ ਔਜਲਾ ਸਾਹਿਬ ਵੀ ਨੇ, ਮਗਰ ਔਜਲਾ ਸਾਹਿਬ ਦੇ ਲੋਕਾਂ ਨੇ ਤਜਰਬਾ ਕਰ ਲਿਆ ਔਰ ਔਜਲਾ ਸਾਹਿਬ ਦੀ ਕਾਰਗੁਜ਼ਾਰੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਇਹ ਸੇਵਾ ਪ੍ਰਤੀ ਮੈਂ ਸਮਝਦਾ ਬੜੀ ਫੇਲ ਰਹੀ ਹੈ ਔਰ ਕੋਈ ਇਹੋ ਜਿਹਾ ਪ੍ਰੋਜੈਕਟ ਉਹ ਅੰਮ੍ਰਿਤਸਰ ਸਾਹਿਬ 'ਚ ਨਹੀਂ ਲਿਆ ਸਕੇ। ਜਿਹੜੇ ਸਾਡੇ ਧਾਲੀਵਾਲ ਸਾਹਿਬ ਨੇ, ਉਹਨਾਂ ਨੇ ਅਜਨਾਲੇ ਦਾ ਹੀ ਨਹੀਂ ਮੂੰਹ ਮੱਥਾ ਸਵਾਰ ਸਕੇ। ਜਿੰਨਾ ਗੰਦ ਉਸ ਹਲਕੇ 'ਚ ਪਾ ਛੱਡਿਆ, ਮਤਲਬ ਢਾਈ ਸਾਲ ਦੀ ਸਰਕਾਰ ਉੱਥੋਂ ਦਾ ਤਾਂ ਕੱਢ ਨਹੀਂ ਪਾਏ, ਤੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਕੀ ਡਿਵੈਲਪਮੈਂਟ ਕਰਨੀ ਹੈ? ਇਸ ਲਈ ਲੋਕ ਨਹੀਂ ਚਾਹੁੰਦੇ ਕਿ ਜਿਹਨੇ ਅਜਨਾਲੇ ਸ਼ਹਿਰ ਨੂੰ, ਅਜਨਾਲੇ ਹਲਕੇ ਨੂੰ ਐਜ਼ ਮੰਤਰੀ ਰਹਿੰਦਿਆਂ ਮੂੰਹ ਮੱਥਾ ਨਹੀਂ ਸਵਾਰ ਸਕੇ, ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਦੀ ਕੀ ਸੇਵਾ ਕਰਨੀ ਹੈ? ਜਿਹੜੇ ਸੰਧੂ ਸਾਹਿਬ ਨੇ, ਉਹਨੂੰ ਵਿਚਾਰੇ ਨੂੰ ਇਲਾਕਿਆਂ ਦਾ ਨਹੀਂ ਪਤਾ, ਉਹ ਤਾਂ ਇਕੱਲੇ ਏਸੀ ਕਮਰਿਆਂ 'ਚ, ਉੱਥੇ ਤੱਕ ਹੀ ਮੈਂ ਵੇਖਿਆ ਜਿਹੜੀਆਂ ਵੱਡੀਆਂ ਚੌੜੀਆਂ ਸੜਕਾਂ ਨੇ ਉੱਥੇ ਤੱਕ ਪ੍ਰਚਾਰ ਕਰਦੇ ਆ। ਉਹਨਾਂ ਨੂੰ ਪੁੱਛਿਓ ਕਿੰਨੀ ਵਾਰੀ ਤੁਸੀਂ ਗਏ ਹੋ ਇਹਨਾਂ ਇਲਾਕਿਆਂ 'ਚ ਜਿੱਥੇ ਵਾਕਈ ਵੱਡੀ ਸੰਘਣੀ ਆਬਾਦੀ ਹੈ। ਜਿਹਨੇ ਅੱਜ ਨਹੀਂ ਇਹਨਾਂ ਨੂੰ ਮਿਲਣਾ, ਜਿਨ੍ਹਾਂ ਦਾ ਹਾਲ ਚਾਲ ਨਹੀਂ ਪੁੱਛਣਾ, ਤੇ ਇਹਨਾਂ ਦੇ ਮਸਲੇ ਕਿੱਥੇ ਹੱਲ ਕਰਨੇ? ਜੋਸ਼ੀ ਸਾਹਿਬ ਨੇ ਰਹਿੰਦਿਆਂ ਐਜ਼ ਵਜ਼ੀਰ ਇੱਥੋਂ ਦੇ ਕੰਮ ਕੀਤੇ ਆ ਔਰ ਕੰਮ ਉਹਨਾਂ ਦੇ ਬੋਲਦੇ ਨੇ, ਡਿਵੈਲਪਮੈਂਟ ਲੋਕ ਉਹਨਾਂ ਦਾ ਲੋਹਾ ਮੰਨਦੇ ਆ। ਸ੍ਰੀ ਅੰਮ੍ਰਿਤਸਰ ਸਾਹਿਬ ਦੀ ਇੱਕ ਕਾਬਲ ਵਕੀਲ ਚਾਹੀਦਾ ਜਿਹੜਾ ਭਾਈਚਾਰਕ ਸਾਂਝ, ਅਮਨ ਸ਼ਾਂਤੀ ਕਾਨੂੰਨ, ਹਿੰਦੂ ਸਿੱਖ ਏਕਤਾ, ਇੱਥੋਂ ਲੈ ਕੇ ਬਾਰਡਰ ਦੀ, ਵਾਹਗਾ ਬਾਰਡਰ ਨੂੰ ਖੋਲ੍ਹਣ ਦੀ ਜਿਹੜੀ ਸਾਡੀ ਮੰਗ ਹੈ, ਜਾਂ ਕਿਸਾਨਾਂ ਦੀ ਮੰਗ ਹੈ, ਬੰਦੀ ਸਿੰਘਾਂ ਦੀ ਮੰਗ ਹੈ, ਐਨ ਐਸ ਏ ਹਟਾਉਣ ਦੀ ਮੰਗ ਹੈ, ਜਾਂ ਹੋਰ ਜਿਹੜੇ ਵਪਾਰੀ ਇੰਡਸਟਰੀ ਦੇ ਮੁੱਦੇ ਨੇ, ਉਹ ਸਾਰਿਆਂ ਨੂੰ ਲੈ ਕੇ ਦਿੱਲੀ ਇੱਕ ਵਧੀਆ ਕੇਸ ਪੇਸ਼ ਕਰਕੇ ਲੜਾਈ ਲੜ ਸਕਣਗੇ। ਉਹਨਾਂ ਦੀ ਜਾ ਕੇ ਇਹੋ ਜਿਹੇ ਵਕੀਲ ਦੀ ਲੋੜ ਹੈ। ਇਸ ਲਈ ਮੇਰਾ ਮੰਨਣਾ ਕਿ ਲੋਕ ਤੱਕੜੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ ਜਿਤਾਉਣਗੇ ਔਰ ਬਦਲਾਵ ਦੀ ਝੂਠੀ ਸਰਕਾਰ ਜਿਹਨੇ ਨੌਕਰੀ ਦਾ ਝੂਠ, ਪੱਚੀ ਸੌ ਪੈਨਸ਼ਨ ਨਹੀਂ ਦਿੱਤੀ, ਬੇਰੋਜ਼ਗਾਰੀ ਭੱਤਾ ਨਹੀਂ ਦਿੱਤਾ, ਇਕਵੰਜਾ ਹਜ਼ਾਰ ਸ਼ਗਨ ਸਕੀਮ ਨਹੀਂ ਦਿੱਤੀ, ਗਰੀਬਾਂ ਦੇ ਆਟੇ ਦਾਲ ਦੇ ਕਾਰਡ ਕੱਟਤੇ, ਜਿਹੜੇ ਕਹਿੰਦੇ ਸਨ ਕਿ ਅਸੀਂ ਹਜ਼ਾਰ ਹਜ਼ਾਰ ਧੀਆਂ ਭੈਣਾਂ ਦਾ ਦਵਾਂਗੇ, ਛੱਬੀ ਛੱਬੀ ਹਜ਼ਾਰ ਇੱਕ ਧੀ ਦਾ ਡਿਊ ਆ, ਔਰ ਜੇ ਇੱਕ ਘਰ 'ਚ ਚਾਰ ਜਾਂ ਪੰਜ ਭੈਣਾਂ ਨੇ ਸਵਾ ਲੱਖ ਰੁਪਈਆ ਡਿਊ ਹੈ। ਜਿਨ੍ਹਾਂ ਨੇ ਸਕੂਲ, ਕਾਲਜ, ਹਸਪਤਾਲ ਖੋਲ੍ਹਣ ਦੀ ਗੱਲ ਕੀਤੀ ਸੀ, ਮਗਰ ਝੂਠ ਭਗਵੰਤ ਮਾਨ ਦੇ ਝੂਠ ਨੇ ਇਕੱਲੇ ਸ਼ਰਾਬ ਦੇ ਠੇਕੇ ਖੋਲ੍ਹ ਕੇ ਦਿੱਤੇ।
ਜਿੱਥੇ ਕਰਪਸ਼ਨ ਦਾ ਬੋਲਬਾਲਾ, ਲਾਅ ਐਂਡ ਆਰਡਰ ਦਾ ਕੋਈ ਹਾਲਾਤ ਨਹੀਂ, ਲੋਕ ਆਪ ਦੀ ਜ਼ਿੰਦਗੀ ਮਹਿਸੂਸ ਮਹਿਫੂਜ਼ ਨਹੀਂ ਸਮਝਦੇ, ਇਹਨਾਂ ਹਾਲਾਤਾਂ 'ਚ ਲੋਕਾਂ ਨੇ ਇਹ ਬਦਲਾਅ ਵੀ ਵੇਖ ਲਿਆ, ਝੂਠ ਦਾ ਪ੍ਰਚਾਰ ਵੀ ਵੇਖ ਲਿਆ, ਮੋਦੀ ਸਾਹਿਬ ਦੀ ਮਹਿੰਗਾਈ ਤੋਂ ਵੀ ਤੰਗ ਨੇ। ਹਜ਼ਾਰ ਰੁਪਏ ਦਾ ਗੈਸ ਦਾ ਸਿਲੰਡਰ, ਸੌ ਰੁਪਏ ਦਾ ਪੈਟਰੋਲ, ਨੱਬੇ ਰੁਪਏ ਦਾ ਡੀਜ਼ਲ, ਲੋਕਾਂ ਦੀ ਜਾਨ ਨਿਕਲੀ ਪਈ ਹੈ।
ਲੇਕਿਨ ਬਿਕਰਮ ਜੀ, ਜੋ ਰਾਤੀ ਇੱਕ ਡੰਪ ਦੇ ਉੱਤੇ ਅੱਗ ਲੱਗੀ, ਬਹੁਤ ਵੱਡਾ ਮੁੱਦਾ ਰਿਹਾ ਜੀ, ਕਿਉਂਕਿ ਗੋਲਡਨ ਟੈਂਪਲ ਨੂੰ ਉਹ ਸਾਰਾ ਜਿਹੜਾ ਸੀ ਪੋਲੂਸ਼ਨ ਜਾ ਰਿਹਾ ਸੀਗਾ। ਕੀ ਲੱਗਦਾ ਨਹੀਂ ਕਿ ਉਹ ਡੰਪ ਦਾ ਮੁੱਦਾ ਹੁਣ ਹੱਲ ਹੋਣਾ ਚਾਹੀਦਾ ਜੀ, ਕਿਉਂਕਿ ਬਹੁਤ ਵੱਡਾ ਇਨਸੀਡੈਂਟ ਹੋ ਸਕਦਾ ਸੀ?
ਦੇਖੋ, ਸੌ ਪਰਸੈਂਟ ਇਹ ਮੁੱਦੇ ਬੜੇ ਸੀਰੀਅਸ ਨੇ ਔਰ ਉਹਦੇ 'ਚ ਕਮੀ ਪੇਸ਼ੀਆਂ ਰਹੀਆਂ ਨੇ, ਮਗਰ ਹਰ ਸਰਕਾਰ ਨੇ, ਦੇਖੋ, ਅਸੀਂ ਕੋਈ ਐਡਾ ਝੂਠ ਨਹੀਂ ਬੋਲਿਆ ਜਾਂ ਕੋਈ ਮਿਸਗਾਈਡ ਨਹੀਂ ਕੀਤਾ, ਮਗਰ ਸਾਡੇ ਤੋਂ ਬਾਅਦ ਜਿਹੜੀਆਂ ਸਰਕਾਰਾਂ ਬਣੀਆਂ ਉਹਨਾਂ ਨੇ ਹਰੇਕ ਨੇ ਇਹ ਕਿਹਾ ਸੀ ਕਿ ਚੁਟਕੀ ਮਾਰ ਕੇ ਡੰਪ ਨੂੰ ਬਾਹਰ ਕੱਢ ਦਿਆਂਗੇ। ਤੁਹਾਡੇ ਸਾਹਮਣੇ ਆ।
ਜੀ।
ਇਹ ਮਸਲਾ ਬੜਾ ਸੀਰੀਅਸ ਹੈ, ਇਹ ਐਡਰੈਸ ਹੋਣਾ ਚਾਹੀਦਾ ਔਰ ਮੈਂ ਸਮਝਦਾ ਜੋਸ਼ੀ ਸਾਹਿਬ is the right person to solve this issue.